ਸਕੋ ਜੀ।
ਇਦਾਂ ਕਰੀ ਗਏ। ਇੱਕ ਤੇਰਾਂ ਚੌਦਾਂ ਸਾਲ ਦੀ ਬੇਟੀ ਹੈ, ਉਹ ਆਪਣੀ ਮਾਂ ਨੂੰ ਕਹਿ ਰਹੀ ਹੈ ਕਿ ਮੰਮਾ ਪਾਪਾ ਤੁਹਾਨੂੰ ਇੰਨਾ ਪਿਆਰ ਕਰਦੇ, ਤੁਸੀਂ ਗਲਤ ਮੁੰਡਿਆਂ ਨੂੰ ਕਿਉਂ ਫੋਨ ਕਰਦੇ ਹੋ? ਉਸ ਚੀਜ਼ ਦੀ ਵੀ ਇੱਕ ਔਰਤ ਨੂੰ ਸ਼ਰਮ ਨਹੀਂ ਆਉਂਦੀ ਕਿ ਉਹਦਾ ਬ੍ਰਦਰ ਵੀ ਸਭ ਕੁਝ ਦੇਖਣ ਦੇ ਬਾਵਜੂਦ ਕਹਿੰਦਾ ਕਿ ਤੂੰ ਫੋਨ ਹੀ ਭੰਨ ਦੇ। ਤੇ ਵੀਰ ਜੀ, ਆਪਾਂ ਸਮਾਜ ਦੇ ਵਿੱਚ ਆਉਣ ਵਾਲੇ ਬੱਚਿਆਂ ਨੂੰ ਕੀ ਚੰਗੀ ਸੇਧ ਦੇਵਾਂਗੇ, ਜਦ ਇੱਕ ਮਾਂ ਹੀ ਕਹਿ ਰਹੀ ਹੈ ਕਿ ਬੱਚੀ ਨੂੰ, ਇੱਕ ਬੇਟੀ ਮਾਂ ਨੂੰ ਕੁਐਸਚਨ ਕਰ ਰਹੀ ਹੈ ਕਿ ਮੰਮੀ, ਤੁਸੀਂ ਕਿਉਂ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਹੋ?
ਜਿੱਦਾਂ ਰਾਜੀਵ ਜੀ, ਤੁਸੀਂ ਹੈ ਨਾ ਦੱਸ ਰਹੇ ਹੋ ਕਿ ਹੈ ਨਾ ਕਿ ਤੁਹਾਡਾ ਘਰ ਇੱਕ ਮੁੰਡੇ ਕਰਕੇ ਖਰਾਬ ਹੋ ਗਿਆ, ਜਿਹਦਾ ਤੁਸੀਂ ਕਿ ਜਿੱਥੇ ਵੀ ਉਹ ਹੈਗੇ ਆ, ਤੁਸੀਂ ਕੀ ਚਾਹੁੰਦੇ ਹੋ, ਉਹ ਮੁੰਡੇ ਤੇ ਕੀ ਕਾਰਵਾਈ ਕੀਤੀ ਜਾਵੇ ਜੀ?
ਵੀ ਐਕਸ਼ਨ ਲੈਣਾ ਚਾਹੀਦਾ। ਸਰਕਾਰਾਂ ਕੀ ਕਹਿੰਦੀਆਂ, ਮੈਂ ਆਪਾਂ ਥਾਣੇ ਦੇ ਵਿੱਚ ਜਾ ਕੇ ਗੱਲ ਕਰਦੇ, ਕਹਿੰਦੇ ਮੁੰਡੇ ਤੇ ਤਾਂ ਐਕਸ਼ਨ ਲੈਣੀ ਨਹੀਂ ਸਕਦੇ ਕੋਈ ਵੀ, ਮੀਨਸ ਕਿ ਰਿਲੇਸ਼ਨ 'ਚ ਰਹਿ ਸਕਦੇ। ਦੇਖੋ ਜੀ ਕਿ ਇਸ ਮੈਟਰ ਦੇ ਵਿੱਚ ਉਹ ਵੀ ਤਾਂ ਬਰਾਬਰ ਦਾ ਇਨਵੋਲਵ ਹੈ। ਇਹ ਤਾਂ ਹੈ ਨਹੀਂ ਕਿ ਉਹ ਇੱਕ ਬੱਚਾ, ਉਹ ਜੌਬ ਕਰ ਰਿਹਾ ਵਾ, ਉਹ ਵੀ ਸਿੰਸੀਅਰ, ਉਹਨੂੰ ਵੀ ਪਤਾ ਕਿ ਇੱਕ ਤਿੰਨ ਬੱਚਿਆਂ ਵਾਲੀ ਮਾਂ ਮੈਂ, ਤਿੰਨ ਬੱਚੇ ਇਹਦੇ, ਮੈਂ ਇਹਦਾ ਘਰ ਕਿਉਂ ਖਰਾਬ ਕਰਾਂ, ਕਿਉਂ ਉਹਨੂੰ ਮੈਂ ਮਿਸਗਾਈਡ ਕਰਾਂ, ਕਿਉਂ ਮੈਂ ਉਹਨੂੰ ਕਹਾਂ ਕਿ ਤੂੰ ਆਪਣੇ ਹਸਬੈਂਡ ਨੂੰ ਸਲੋ ਪੋਇਜ਼ਨ ਦੇ, ਇਹ ਕਰ, ਉਹ ਕਰ। ਉਹ ਬਰਾਬਰ ਦਾ ਇਨਵੋਲਵ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਉਹ ਐਕਸ਼ਨ ਲਿਆ ਜਾਵੇ ਕਿ ਆਉਣ ਵਾਲੇ ਸਮਾਜ ਨੂੰ ਇੱਕ ਚੰਗੀ ਸੇਧ ਦਿੱਤੀ ਜਾਵੇ, ਨਾ ਕਿ ਇਹਨਾਂ ਦੀ ਵੈਲ ਪਾਵਰ ਵਧਾਈ ਜਾਵੇ।
ਤੇ ਤੁਸੀਂ ਗੱਲ ਦੱਸੀ ਸੀਗੀ ਕਿ ਅਹ, ਹਨਾ ਕਿ ਇੰਨਾ ਕੁਝ ਹੋਣ ਤੋਂ ਬਾਅਦ ਵੀ ਜਿਹੜੀ ਉਹਨਾਂ ਦੀ ਪੰਚਾਇਤ ਸੀ।